ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਦੀ ਗੱਲ ਕਰਦੇ ਹਾਂ ਆਪਾਂ ਜਦੋਂ, ਤਾਂ ਜੋਤਿਸ਼ ਦਾ ਹਿਸਾਬ ਕਿਤਾਬ ਇੱਕ ਬੜੀ ਵਧੀਆ ਸ਼ਬਦ ਹੈ ਇੰਗਲਿਸ਼ ਦਾ, ਉਹਨੂੰ ਪਹਿਲਾਂ ਤਾਂ ਮੈਨੂੰ ਮੀਨਿੰਗ ਉਸ ਦਾ ਪਤਾ ਨਹੀਂ ਸੀ। ਪ੍ਰੋਬੇਬਿਲਿਟੀ ਮਤਲਬ ਕਿ ਸੰਭਾਵਨਾਵਾਂ, ਮਤਲਬ ਕਿੱਦਾਂ ਕਿਸ ਚੀਜ਼ ਨੂੰ ਅਸੀਂ ਜਾਣ ਸਕਦੇ ਹਾਂ ਤੇ ਉਸ ਮੁਤਾਬਕ ਆਪਣੇ ਆਪ ਨੂੰ ਚੇਂਜ ਕਰ ਸਕਦੇ ਹਾਂ। ਜੇ ਆਪਾਂ ਇਹ ਸੋਚੀਏ ਕਿ ਜੋਤਿਸ਼ ਦਾ ਮਤਲਬ ਕੁਝ ਬਦਲਣਾ ਹੈ, ਕੁਝ ਚਮਤਕਾਰ ਕਰਨਾ ਹੈ, ਸਿਰਫ ਤੇ ਸਿਰਫ ਆਉਣ ਵਾਲੇ ਕੱਲ੍ਹ ਬਾਰੇ ਜਾਣਨਾ ਹੈ, ਤਾਂ ਸੱਚ ਜਾਣੋ ਇਹ ਵਕਤ ਦੀ ਕੁੰਡੀ ਕੁਦਰਤ ਨੇ ਕਿਸੇ ਦੇ ਹੱਥ 'ਚ ਨਹੀਂ ਦਿੱਤੀ। ਕਿਸੇ ਨੂੰ ਨਹੀਂ ਪਤਾ ਆਉਣ ਵਾਲੇ ਪਲ ਵਿੱਚ, ਆਉਣ ਵਾਲੇ ਕੱਲ੍ਹ ਵਿੱਚ ਕੀ ਹੋਣਾ ਹੈ। ਇਹ ਜੋ ਪ੍ਰੋਬੇਬਿਲਿਟੀ, ਜੋ ਅਸੀਂ ਸੰਭਾਵਨਾਵਾਂ, ਜੋ ਅਸੀਂ ਹਿਸਾਬ ਕਿਤਾਬ ਲਾਉਂਦੇ ਆ, ਇਹ ਇੱਕ ਮੈਥਮੈਟਿਕਸ ਤੇ ਗ੍ਰਹਿਾਂ ਦੇ ਮੁਤਾਬਿਕ ਇੱਕ ਸਾਇੰਸ ਆ। ਤੇ ਸਾਇੰਸ ਮੁਤਾਬਕ ਹੁਣ ਦੇਖੋ, ਇੱਕ ਗੱਲ ਦੱਸੀ ਜਾਂਦੀ ਆ ਕਿ ਸੂਰਜ ਅੱਜ ਇੰਨੇ ਵਜੇ ਨਿਕਲੇਗਾ ਤੇ ਉਹ ਓਨੇ ਵਜੇ ਹੀ ਨਿਕਲਦਾ ਹੈ। ਇਹ ਨਹੀਂ ਕਿ ਸੂਰਜ ਨੂੰ ਇਸ਼ਾਰਾ ਕੀਤਾ ਕਿ ਬਈ ਤੂੰ ਇੰਨੇ ਵਜੇ ਆ ਜਾ। ਤਾਂ ਇਹ ਇੱਕ ਹਿਸਾਬ ਕਿਤਾਬ ਹੈ ਕੁਦਰਤ ਦਾ ਬੈਲੈਂਸ ਕਰਨ ਦਾ, ਹਨਾ। ਸਰਦੀਆਂ 'ਚ ਇੰਨੇ ਵਜੇ ਨਿਕਲੇਗਾ, ਇੰਨੇ ਵਜੇ ਹਨੇਰਾ ਹੋ ਜਾਏਗਾ, ਇੰਨੇ ਵਜੇ ਆ ਹੋ ਜਾਏਗਾ, ਇਹ ਸਭ ਨੂੰ ਪਤਾ ਹੈ। ਇਹ ਕਿਉਂ ਪਤਾ ਹੈ? ਕਿਉਂ ਪਤਾ ਹੈ? ਕਿਉਂਕਿ ਕੋਈ ਉੱਪਰ ਜਾ ਕੇ ਉਹਨੂੰ ਪੁੱਛਣ ਤੇ ਗਿਆ ਨਹੀਂ ਕਿ ਬਾਊ ਜੀ ਅੱਜ ਕਿੰਨੇ ਵਜੇ ਆਉਣਾ ਤੁਸੀਂ, ਹਨਾ। ਤੇ ਉਹਨੇ ਕਿਤੋਂ ਇਸ਼ਾਰਾ ਵੀ ਨਹੀਂ ਦਿੱਤਾ, ਭਵਿੱਖਬਾਣੀ ਕੀਤੀ ਕਿ ਮੈਂ ਅੱਜ ਇੰਨੇ ਵਜੇ ਨਿਕਲਣਾ, ਅੱਜ ਨਹੀਂ ਮੈਂ ਨਿਕਲਦਾ। ਤੇ ਫਿਰ ਵੀ ਅਸੀਂ ਇੱਕ ਵਿਗਿਆਨ ਦੇ ਤਰੀਕੇ ਨਾਲ ਇਹ ਹਿਸਾਬ ਕਿਤਾਬ ਲਾਉਂਦੇ ਆ ਕਿ ਇਹਨਾਂ ਦਿਨਾਂ ਵਿੱਚ ਇਦਾਂ ਦਾ ਮੌਸਮ ਰਹੇਗਾ, ਇਦਾਂ ਬਾਰਿਸ਼ ਹੋਏਗੀ, ਇਦਾਂ ਹੋਏਗਾ। ਤੇ ਇਹ ਗ੍ਰਹਿਾਂ ਦੀ ਨੌਲੇਜ ਆ, ਇਹ ਵਿਗਿਆਨ ਹੀ ਆ। ਇਸੇ ਤਰ੍ਹਾਂ ਗ੍ਰਹਿ ਬਦਲਦੇ ਆ, ਗ੍ਰਹਿ ਬਦਲਣ ਦੇ ਅਨੁਸਾਰ ਤਬਦੀਲੀਆਂ ਮੌਸਮ 'ਚ ਵੀ ਆਉਂਦੀਆਂ ਨੇ, ਵਕਤ ਦੇ ਅਨੁਸਾਰ ਇਸ ਧਰਤੀ ਤੇ ਵੀ ਤਬਦੀਲੀ ਆਉਂਦੀ ਆ। ਨਹੀਂ ਤਾਂ ਹਰ ਜਗ੍ਹਾ ਤੇ ਹਰ ਚੀਜ਼ ਕਿਉਂ ਨਹੀਂ ਉੱਗ ਜਾਂਦੀ? ਜਿਸ ਮੁਤਾਬਕ ਮੌਸਮ ਹੋਏਗਾ, ਜਿਸ ਮੁਤਾਬਕ ਉਸ ਤਰ੍ਹਾਂ ਦੀ ਧਰਤੀ ਉਸ ਚੀਜ਼ ਨੂੰ ਲਵੇਗੀ, ਉੱਥੇ ਉਸ ਚੀਜ਼ ਦੀ ਪੈਦਾਵਾਰ ਹੋਏਗੀ ਤੇ ਸੋਚ ਵੀ ਉਦਾਂ ਦੀ ਹੋਏਗੀ। ਇੱਕ ਤਰ੍ਹਾਂ ਦੀ ਸੋਚ ਰੱਖਣ ਵਾਲੇ ਇਨਸਾਨ ਸਭ ਜਗ੍ਹਾ ਨਹੀਂ ਹੁੰਦੇ। ਤੁਸੀਂ ਬੜੇ ਹੀ ਸਮਝਦਾਰ ਤੇ ਸਿਆਣੇ ਹੋ, ਕਿਉਂਕਿ ਆਪਾਂ ਉਹੀ ਗੱਲਾਂ ਕਰਦੇ ਹਾਂ ਜੋ ਸਾਡੇ ਨਾਲ ਬੀਤਦੀਆਂ ਨੇ। ਵਹਿਮ ਤੇ ਵਾਲੀ ਤੇ ਕੋਈ ਗੱਲ ਹੁੰਦੀ ਹੀ ਨਹੀਂ। ਸਹੀ ਹੈ ਨਾ? ਵਿਚਾਰਾਂ ਦੀ ਗੱਲ ਕਰੀਏ ਤਾਂ ਵਿਚਾਰ ਸਭ ਦੇ ਉੱਚ ਹੁੰਦੇ ਆ, ਥਿੰਕਿੰਗ ਸਭ ਦੀ ਅੱਛੀ ਹੁੰਦੀ ਆ। ਅਸਲ 'ਚ ਕੀ ਹੁੰਦੀ ਹੈ ਕਿ ਅਸੀਂ ਉਸਨੂੰ ਉਸਨੂੰ ਉਸ ਪਾਸੇ ਲਾਇਆ ਨਹੀਂ ਹੁੰਦਾ। ਕਈ ਵਾਰੀ ਅਸੀਂ ਗਿਰਦੇ ਹਾਂ, ਫੇਰ ਉੱਠਦੇ ਹਾਂ, ਫੇਰ ਉੱਥੇ ਹੀ ਤੁਰ ਪੈਂਦੇ ਹਾਂ, ਫੇਰ ਗਿਰ ਜਾਂਦੇ ਹਾਂ, ਫੇਰ ਉੱਠਦੇ ਹਾਂ ਤੇ ਫੇਰ ਉਹੀ ਰਸਤੇ ਤੇ ਤੁਰ ਪੈਂਦੇ ਹਾਂ। ਕਿਉਂ? ਕਿਉਂਕਿ ਸਾਨੂੰ ਲੱਗਦਾ ਕਿ ਸਾਰੇ ਇਸੇ ਰਸਤੇ ਤੇ ਜਾ ਰਹੇ ਆ, ਮੈਂ ਹੀ ਗਿਰਦਾ, ਮੇਰੀ ਕਿਸਮਤ ਖਰਾਬ ਹੈ। ਐਦਾਂ ਨਹੀਂ ਹੈ। ਜ਼ਰੂਰੀ ਥੋੜਾ ਹੀ ਹੈ ਕਿ ਉਹ ਰਸਤਾ ਕੁਦਰਤ ਨੇ ਸਾਡੇ ਲਈ ਬਣਾਇਆ। ਰਸਤਾ ਵੀ ਬਦਲ ਲਓ। ਸੰਭਲਣਾ ਜ਼ਰੂਰੀ ਹੈ, ਸੰਭਲ ਸੰਭਲ ਕੇ ਚੱਲਣਾ ਜ਼ਰੂਰੀ ਹੈ, ਪਰ ਰਸਤੇ ਬਦਲਨੇ ਉਸ ਤੋਂ ਜ਼ਿਆਦਾ ਜ਼ਰੂਰੀ ਨੇ।
ਗ੍ਰਹਿਾਂ ਅਨੁਸਾਰ ਚੱਲਣਾ ਉਸ ਤੋਂ ਜ਼ਿਆਦਾ ਜ਼ਰੂਰੀ ਹੈ। ਜੋਤਿਸ਼ ਸਿਰਫ ਤੇ ਸਿਰਫ ਇਹੀ ਦੱਸਦੀ ਹੈ, ਵਹਿਮ ਨਹੀਂ ਹੈ। ਰਸਤੇ ਬਦਲ ਕੇ ਦੇਖੋ, ਪਤਾ ਲੱਗ ਜਾਂਦਾ ਹੈ। ਚਲੋ, ਮਕਰ ਸੰਕ੍ਰਾਂਤੀ ਹੈ ਜੀ, ਸੰਗਰਾਂਦ ਹੈ, ਚੌਦਾਂ ਜਨਵਰੀ ਵੀਹ ਸੌ ਚੌਵੀ, ਦਿਨ ਐਤਵਾਰ ਦਾ ਹੈ। ਤੀਜ ਤਿਥੀ ਤਕਰੀਬਨ ਅੱਠ ਵੱਜ ਕੇ ਇੱਕ ਮਿੰਟ ਤੱਕ ਸਵੇਰੇ ਰਹੇਗੀ ਤੇ ਉਸ ਤੋਂ ਬਾਅਦ ਚਤੁਰਥੀ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ। ਸ਼ੁਕਲ ਪੱਖ ਯਾਨੀ ਕਿ ਚਾਨਣ ਪੱਖ ਚੱਲ ਰਿਹਾ, ਠੀਕ ਹੈ। ਤੇ ਅੱਜ ਸੂਰਜ ਮਕਰ ਰਾਸ਼ੀ ਵਿੱਚ ਜਾਣਗੇ, ਯਾਨੀ ਮਾਘ ਦੇ ਮਹੀਨੇ ਦੀ ਸ਼ੁਰੂਆਤ ਹੋ ਜਾਏਗੀ। ਤੇ ਨਾਲ ਸੂਰਜ ਮਹਾਰਾਜ ਅੱਜ ਮਤਲਬ ਕੱਲ ਸਵੇਰੇ ਤੜਕੇ ਰਾਸ਼ੀ ਪਰਿਵਰਤਨ ਕਰਨਗੇ। ਸੰਗਰਾਂਦ ਅੱਜ ਹੀ ਮਨਾਈ ਜਾਣੀ ਹੈ, ਮਾਘ ਦਾ ਮਹੀਨਾ ਅੱਜ ਹੀ ਚੜ ਜਾਣਾ ਹੈ, ਮਕਰ ਸੰਕ੍ਰਾਂਤੀ ਅੱਜ ਹੀ ਮਨਾਈ ਜਾਏਗੀ, ਪਰ ਉਸ ਦਾ ਪੱਖ ਕੱਲ ਤੱਕ ਵੀ ਰਹੇਗਾ। ਤਕਰੀਬਨ ਗੱਲ ਕਰੀਏ ਆਪਾਂ ਐਤਵਾਰ ਦੀ ਤਾਂ ਤਿਥੀ ਜੋ ਹੈ ਸਵੇਰੇ ਅੱਠ ਵਜੇ ਤੱਕ ਤੀਜ ਤਿਥੀ, ਉਸ ਤੋਂ ਬਾਅਦ ਚੌਥ ਤੇ ਦਿਨ ਦਾ ਪੱਖ ਉਸ ਤੋਂ ਅਗਲੇ ਦਿਨ ਤੱਕ ਰਹੇਗਾ ਤੇ ਉਸ ਸਮੇਂ ਤੱਕ ਤੁਸੀਂ ਮਕਰ ਸੰਕ੍ਰਾਂਤੀ ਦਾ ਇਸ਼ਨਾਨ ਤੇ ਦਾਨ ਦੋਨੋਂ ਹੀ ਕਰ ਸਕਦੇ ਹੋ, ਠੀਕ ਹੈ। ਗੱਲ ਕਰੀਏ ਆਪਾਂ ਨਕਸ਼ਤਰ ਦੀ ਤਾਂ ਧਨਿਸ਼ਟਾ ਨਕਸ਼ਤਰ ਦਸ ਵੱਜ ਕੇ ਤੇਈ ਮਿੰਟ ਤੱਕ ਚੱਲੇਗਾ ਤੇ ਉਸ ਤੋਂ ਬਾਅਦ ਨਕਸ਼ਤਰ ਚੇਂਜ ਹੋ ਜਾਏਗਾ। ਕਿਹੜਾ? ਸ਼ਤਭਿਸ਼ਾ ਨਕਸ਼ਤਰ ਰਾਹੂ ਦਾ ਚੱਲੇਗਾ। ਰਾਹੂ ਕਾਲ ਦੀ ਗੱਲ ਕਰੀਏ ਤਾਂ ਸਾਢੇ ਚਾਰ ਤੋਂ ਲੈ ਕੇ ਛੇ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ, ਠੀਕ ਹੈ ਜੀ। ਮਕਰ ਸੰਕ੍ਰਾਂਤੀ ਵਧੀਆ ਮੰਨੀ ਜਾਂਦੀ ਹੈ, ਇਸ਼ਨਾਨ ਕਰਨਾ ਬਹੁਤ ਵਧੀਆ ਮੰਨਿਆ ਜਾਂਦਾ ਹੈ ਤੇ ਮਾਘ ਦਾ ਮਹੀਨਾ ਵੈਸੇ ਵੀ ਬੜਾ ਪਵਿੱਤਰ ਮੰਨਿਆ ਜਾਂਦਾ ਹੈ। ਮਾਘ ਦੇ ਮਹੀਨੇ ਵਿੱਚ ਪਾਠ ਪੂਜਾ ਕਰਨੀ, ਦਾਨ ਪੁੰਨ ਕਰਨੇ ਬੜੇ ਸ਼ੁਭ ਫਲ ਦਿੰਦੇ ਆ, ਕਹਿੰਦੇ ਆ। ਸੂਰਜ ਮਹਾਰਾਜ ਪੰਜ ਨੰਬਰ ਰਾਸ਼ੀ ਦੇ ਮਾਲਕ ਜੋ ਨੇ ਉਹ ਚਲੇ ਜਾਣਗੇ ਕਿਹਦੇ ਵਿੱਚ? ਮਕਰ ਰਾਸ਼ੀ 'ਚ। ਮਕਰ ਰਾਸ਼ੀ ਸ਼ਨੀ ਦੀ ਰਾਸ਼ੀ ਹੈ। ਸੂਰਜ ਪਿਤਾ ਮੰਨਿਆ ਜਾਂਦਾ ਤੇ ਸ਼ਨੀ ਉਸਦਾ ਪੁੱਤਰ ਮੰਨਿਆ ਜਾਂਦਾ ਹੈ। ਜਦੋਂ ਵੀ ਕੋਈ ਪਿਤਾ ਆਪਣੇ ਪੁੱਤਰ ਦੇ ਘਰ ਜਾਂਦਾ ਹੈ ਤਾਂ ਪ੍ਰੌੜਤਾ ਮਹਿਸੂਸ ਕਰਦਾ ਹੈ, ਪਰ ਥੋੜਾ ਜਿਹਾ ਆਪਣੇ ਆਪ ਨੂੰ ਹੀਣਾ ਵੀ ਮਹਿਸੂਸ ਕਰਦਾ ਹੈ। ਉਹ ਕਿਉਂ? ਕਿਉਂਕਿ ਪਿਤਾ ਪੁੱਤਰ ਲਈ ਵਿਸ਼ਾਲ ਸੋਚ ਰੱਖਦਾ ਹੈ ਕਿ ਮੈਂ ਆਪਣੇ ਪੁੱਤਰ ਨੂੰ ਬਹੁਤ ਕੁਝ ਦਵਾਂ, ਇਹ ਨਹੀਂ ਕਿ ਉਸ ਤੋਂ ਮੈਂ ਬਹੁਤ ਕੁਝ ਲੈ ਲਵਾਂ, ਕਿ ਉਸਦੇ ਘਰ ਜਾ ਕੇ ਮੈਨੂੰ ਬੈਠਣਾ ਪਵੇ, ਰਹਿਣਾ ਪਵੇ। ਇਸੇ ਕਰਕੇ ਪੋਹ ਤੇ ਮਾਘ ਦੇ ਮਹੀਨੇ ਵਿੱਚ, ਖਾਸ ਤੌਰ ਤੇ ਮਾਘ ਦੇ ਮਹੀਨੇ ਵਿੱਚ ਸੂਰਜ ਪਾਵਰ ਨਹੀਂ ਹੁੰਦੀ ਜ਼ਿਆਦਾ। ਪਾਵਰ ਮੀਨਸ ਕਿ ਉਸ ਦੀਆਂ ਕਿਰਨਾਂ ਜ਼ਿਆਦਾ ਚੁੱਭਦੀਆਂ ਨਹੀਂ, ਕਿਉਂਕਿ ਧਨੂ ਰਾਸ਼ੀ, ਕਿਉਂਕਿ ਇਸ ਤੋਂ ਪਹਿਲਾਂ ਧਨੂ ਰਾਸ਼ੀ ਵਿੱਚ ਸੀ ਬ੍ਰਹਿਸਪਤ ਦੇ ਘਰ 'ਚ। ਵੈਸੇ ਹੀ ਤੁਸੀਂ ਦੇਖੋ ਗੁਰੂ ਦੇ ਘਰ ਜਾਂਦੇ ਆ ਤੇ ਅਸੀਂ ਸ਼ਾਂਤ ਹੋ ਕੇ ਬੈਠ ਜਾਂਦੇ ਆ, ਅੱਖਾਂ ਬੰਦ ਕਰਕੇ ਬਹਿੰਦੇ ਆ ਤੇ ਇਹ ਸੋਚਦੇ ਆ ਕਿ ਤਕਰੀਬਨ ਪਰਮਾਤਮਾ ਦੀ ਬਲੈਸਿੰਗ ਸਾਡੇ ਤੇ ਆ। ਤੇ ਉਹ ਜਦੋਂ ਧਨੂ ਰਾਸ਼ੀ ਵਿੱਚ ਸੀ ਤਾਂ ਉਸਨੇ ਇਹ ਕੰਮ ਕੀਤਾ ਕਿ ਸ਼ਾਂਤ ਰਿਹਾ, ਮਤਲਬ ਕਿ ਆਪਾਂ ਨੂੰ ਪਤਾ ਹੀ ਹੈ ਕਿ ਸ਼ਾਂਤ ਹੀ ਹੈ, ਕੁਝ ਵੀ ਨਹੀਂ ਨਾ ਤਪਸ ਹੈ ਤੇ ਦਿਖਾਈ ਹੀ ਨਹੀਂ ਦੇ ਰਹੇ, ਹਨਾ। ਤੇ ਉਸ ਤੋਂ ਬਾਅਦ ਮਕਰ ਰਾਸ਼ੀ ਮਾਘ ਦੇ ਮਹੀਨੇ ਵਿੱਚ ਵੀ ਇਹ ਸ਼ਨੀ ਦੇ ਘਰ ਜਾ ਕੇ, ਆਪਣੇ ਪੁੱਤਰ ਦੇ ਘਰ ਜਾ ਕੇ ਹੈ ਠੀਕ ਆ, ਪ੍ਰਾਊਡ ਮਹਿਸੂਸ ਕਰਨਾ ਹੈ, ਵਧੀਆ ਹੈ। ਤੇ ਚੁੱਪਚਾਪ ਤੇ ਸ਼ਾਂਤੀ ਨਾਲ ਸ਼ਨੀ ਦੇ ਘਰ ਜਦੋਂ ਸੂਰਜ ਜਾਏਗਾ ਤਾਂ ਤੁਹਾਨੂੰ ਪਤਾ ਹੀ ਹੈ, ਹਨੇਰੇ ਦੇ ਘਰ ਚਾਨਣ ਜਾਏਗਾ ਤੇ ਫਿਰ ਜਾਂ ਤੇ ਹਨੇਰਾ ਖਤਮ ਜਾਂ ਚਾਨਣ ਖਤਮ, ਦੋ ਹੀ ਚੀਜ਼ਾਂ ਹੋਣਗੀਆਂ ਨਾ। ਲੌਜੀਕ ਦੱਸਦੀ ਪਈ ਹਾਂ। ਤੇ ਮਕਰ ਸੰਕ੍ਰਾਂਤੀ ਤੇ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ ਤੇ ਤੁਹਾਨੂੰ ਦੱਸਾਂਗੇ ਹੀ। ਨਾਲ ਕੁਝ ਕੁ ਚੀਜ਼ਾਂ ਬਣੀਆਂ ਹੋਈਆਂ ਨੇ, ਉਸ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਮਕਰ ਸੰਕ੍ਰਾਂਤੀ ਤੇ ਕਿਹੜਾ ਦਾਨ ਕਿਹਦੇ ਲਈ ਜ਼ਿਆਦਾ ਸ਼ੁਭ ਹੈ। ਸੱਚ ਜਾਣੋ, ਮਕਰ ਸੰਕ੍ਰਾਂਤੀ ਤੇ ਕੀਤਾ ਗਿਆ ਸ਼ੁਭ ਇਸ਼ਨਾਨ, ਸ਼ੁਭ ਇਸ਼ਨਾਨ ਮੀਨਸ ਧਾਰਮਿਕ ਜਗ੍ਹਾ ਤੇ ਇਸ਼ਨਾਨ, ਜ਼ਰੂਰੀ ਨਹੀਂ ਜਾਣਾ ਹੈ, ਘਰ 'ਚ ਵੀ ਜਲ ਪਾ ਕੇ ਰਹੋ, ਜਲ ਬੜਾ ਪਵਿੱਤਰ ਹੈ, ਵੈਸੇ ਹੀ ਇਸ਼ਨਾਨ ਕਰ ਲਓ। ਕਹਿੰਦੇ ਆ ਪੁਰਾਣੇ, ਅਸੀਂ ਸਾਡੇ ਦਾਦੀ ਕਹਿੰਦੇ ਹੁੰਦੇ ਸੀ ਕਿ ਜਦੋਂ ਤੁਸੀਂ ਇਸ ਦਿਨ ਇਸ਼ਨਾਨ ਕਰਦੇ ਹੋ ਤਾਂ ਸੋਨੇ ਦਾ ਵਾਲ ਹੋ ਜਾਂਦਾ। ਹੋ ਸਕਦਾ ਬੱਚਿਆਂ ਨੂੰ ਇਹ ਕਰਨ ਦੇ ਲਈ ਕਿ ਤੁਸੀਂ ਨਹਾਓ ਜ਼ਰੂਰ। ਕੇਸੀ ਇਸ਼ਨਾਨ ਕਰਨਾ ਬੜਾ ਸ਼ੁਭ ਮੰਨਿਆ ਜਾਂਦਾ, ਸਿਰ ਤੋਂ ਲੈ ਕੇ ਪੈਰਾਂ ਤੱਕ ਇਸ਼ਨਾਨ ਕਰਨਾ ਬਹੁਤ ਹੀ ਸ਼ੁਭ ਇਸ ਦਿਨ ਮੰਨਿਆ ਜਾਂਦਾ। ਮਕਰ ਸੰਕ੍ਰਾਂਤੀ ਤੇ ਸਵੇਰੇ ਉੱਠਣਾ, ਇਸ਼ਨਾਨ ਕਰਨਾ, ਆਪਣੇ ਈਸ਼ਟ ਨੂੰ ਮੱਥਾ ਟੇਕਣਾ, ਕੁਦਰਤ ਦਾ ਧੰਨਵਾਦ ਕਰਨਾ ਤੇ ਸ਼ਨੀ ਦੇ ਘਰ ਸੂਰਜ ਗਿਆ ਤਾਂ ਗੁੜ, ਕਣਕ ਤੇ ਤਿਲਾਂ ਦਾ ਦਾਨ ਕਰਨਾ ਬਹੁਤ ਸ਼ੁਭ ਹੈ। ਬਾਕੀ ਪ੍ਰੋਗਰਾਮ ਦੇ ਅਖੀਰ ਵਿੱਚ ਤੁਹਾਨੂੰ ਦੱਸਾਂਗੇ ਕਿ ਕੀ ਕਰਨਾ ਤੇ ਕੀ ਨਹੀਂ ਕਰਨਾ। ਪਰ ਇਹ ਮਾਘ ਦਾ ਮਹੀਨਾ ਬਾਰਾਂ ਰਾਸ਼ੀਆਂ ਲਈ ਕਿਵੇਂ ਜਾਏਗਾ, ਇਸ ਬਾਰੇ ਵੀ ਦੱਸਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਦਸਵੇਂ ਸਥਾਨ ਵਿੱਚ ਚਲਾ ਗਿਆ ਸੂਰਜ, ਸੋਚ ਸਥਾਨ ਦਾ ਮਾਲਕ ਆਪਣੀ ਰਾਸ਼ੀ ਤੋਂ ਛੇਵੇਂ ਸਥਾਨ ਪਰ, ਪਰ ਲਗਨ ਤੋਂ ਦਸਵੇਂ ਸਥਾਨ ਤੇ, ਤਾਂ ਸ਼ੁਭ ਫਲ ਦਿੰਦਾ। ਸੂਰਜ ਦਸਵੇਂ ਅੱਛਾ ਹੀ ਫਲ ਦਿੰਦਾ ਹੈ। ਚੌਥੇ ਖਾਨੇ ਨੂੰ ਦੇਖਦਾ, ਚੌਥਾ ਖਾਨਾ ਸੁੱਖਾਂ ਦਾ ਹੈ, ਤਾਂ ਸੁੱਖਾਂ ਵਿੱਚ ਤੇ ਵਾਧਾ ਹੁੰਦਾ ਹੀ ਹੈ। ਸੋਚ ਤੇ ਸੁੱਖ ਦੋਨੋਂ ਬਰਾਬਰ। ਬੱਚਿਆਂ ਦੀ ਸੈਟਿੰਗ ਬੜੀ ਅੱਛੀ ਹੋ ਜਾਂਦੀ ਹੈ। ਅਗਰ ਤੁਹਾਡੇ ਬੱਚਿਆਂ ਨੇ ਕੋਈ ਸਰਕਾਰੀ ਨੌਕਰੀ ਲਈ ਪੇਪਰ ਦੇਣਾ ਤਾਂ ਇਸ ਸਮਾਂ ਸਭ ਤੋਂ ਬੈਸਟ ਹੈ, ਦੇ ਸਕਦੇ ਆ। ਤੇ ਨਾਲ ਇਹਦੇ ਨਾਲ ਉਹਨਾਂ ਨੂੰ ਸਕਸੈਸ ਵੀ ਮਿਲੇਗੀ। ਅੱਛੇ ਲੋਕਾਂ ਨਾਲ ਇਸ ਮਹੀਨੇ ਤੁਹਾਡੇ ਸੰਬੰਧ ਵਧਣ ਵਾਲੇ ਆ। ਤੇ ਨਾਲ ਕਿਉਂਕਿ ਤੁਹਾਡੇ ਲਗਨ ਦਾ ਮਾਲਕ ਮੰਗਲ ਹੈ ਤੇ ਤੁਹਾਡੀ ਸੋਚ ਦਾ ਮਾਲਕ ਸੂਰਜ ਹੈ, ਪਰ ਉਹ ਗਿਆ ਹੈ ਸ਼ਨੀ ਦੇ ਘਰ, ਤੇ ਇਸ ਕਰਕੇ ਤੁਸੀਂ ਕਾਲਾ, ਨੀਲਾ ਤੇ ਹਰਾ ਰੰਗ ਇਸ ਮਹੀਨੇ ਨਹੀਂ ਪਾਉਣਾ। ਕਾਲਾ, ਨੀਲਾ ਤੇ ਹਰਾ, ਕਾਲਾ ਸ਼ਨੀ, ਨੀਲਾ ਰਾਹੂ ਤੇ ਬੁੱਧ ਨੂੰ ਵੀ ਤੁਸੀਂ ਐਨਰਜੀ ਜ਼ਿਆਦਾ ਨਹੀਂ ਦੇਣੀ, ਕਿਉਂਕਿ ਉਹ ਕੋਈ ਨਹੀਂ ਪਤਾ ਉਹਨੇ ਸੂਰਜ ਦਾ ਸਾਥ ਦੇਣਾ ਕਿ ਸ਼ਨੀ ਦਾ ਸਾਥ ਦੇਣਾ, ਮੰਗਲ ਦਾ ਮਿੱਤਰ ਨਹੀਂ। ਠੀਕ, ਅਗਰ ਕੋਈ ਸਰਕਾਰੀ ਕੰਮ ਰੁਕਿਆ ਹੋਵੇ, ਕੋਈ ਪਾਸਪੋਰਟ ਦੀ ਪ੍ਰੋਬਲਮ, ਕੋਈ ਪੇਪਰ ਰੁਕਿਆ ਹੋਵੇ ਤਾਂ ਤਾਂਬੇ ਦੇ ਪੈਸੇ ਜਲ ਪ੍ਰਵਾਹ ਕਰਨ ਨਾਲ ਇਸ ਮਹੀਨੇ ਤੁਹਾਨੂੰ ਰਿਲੈਕਸ ਮਿਲੇਗੀ। ਕੋਸ਼ਿਸ਼ ਕਰੋ, ਮੈਡੀਟੇਸ਼ਨ ਕਰੋ। ਬ੍ਰਹਿਸਪਤ ਤੁਹਾਡੇ ਲਗਨ 'ਚ ਚੱਲ ਰਿਹਾ, ਬੜਾ ਸ਼ੁਭ ਹੈ। ਟੌਰਸ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਇਹ ਜੋ ਮਾਘ ਦਾ ਮਹੀਨਾ ਹੈ ਸ਼ੁਭ ਜਾਏਗਾ, ਕਿਉਂਕਿ ਨੌਵੇਂ ਸਥਾਨ ਵਿੱਚ ਚਲਾ ਗਿਆ ਤੁਹਾਡੇ ਸੁੱਖ ਸਥਾਨ ਦਾ ਮਾਲਕ। ਸੁੱਖ ਸਥਾਨ ਦਾ ਮਾਲਕ ਜੋ ਹੈ ਕਿੱਥੇ ਗਿਆ? ਨੌਵੇਂ ਸਥਾਨ ਵਿੱਚ। ਹੁਣ ਨੌਵੇਂ ਜਾ ਕੇ ਸੂਰਜ ਸ਼ੁਭ ਫਲ ਦਿੰਦਾ ਹੈ, ਦਿੰਦਾ ਹੈ, ਪਰ ਕਿਉਂਕਿ ਤੁਹਾਡਾ ਮਿੱਤਰ ਨਹੀਂ ਹੈ, ਪਰ ਸ਼ਨੀ ਦੇ ਘਰ ਚ ਗਿਆ ਹੈ, ਤਾਂ ਮਾਤਾ ਦੀ ਸਿਹਤ ਥੋੜੀ ਜਿਹੀ ਸੰਭਾਲਣੀ ਬਹੁਤ ਜ਼ਰੂਰੀ ਹੋ ਜਾਏਗੀ।
ਮਾਤਾ ਦੀ ਸਿਹਤ, ਹੱਡੀਆਂ ਜੋੜਾਂ ਦੀ ਪ੍ਰੋਬਲਮ ਉਹਨਾਂ ਨੂੰ ਆ ਸਕਦੀ ਹੈ, ਹਸਪੀਟਲ ਦੇ ਚੱਕਰ ਵੀ ਲੱਗ ਸਕਦੇ। ਸ਼ੁੱਕਰ ਦਾ ਮਿੱਤਰ ਸੂਰਜ ਨਾ ਹੋਣ ਕਰਕੇ ਸੂਰਜ ਸ਼ਨੀ ਦੇ ਘਰ ਜਾ ਕੇ ਥੋੜਾ ਬਹੁਤਾ ਡਿਸਟਰਬ ਤੇ ਕਰੇਗਾ ਹੀ। ਲੱਤਾਂ ਗੋਡਿਆਂ 'ਚ ਸੱਟ ਦਾ ਭੈ ਜਾਂ ਕੋਈ ਨਾ ਕੋਈ ਪਰੇਸ਼ਾਨੀ ਲੱਤ ਗੋਡੇ ਵਿੱਚ ਆ ਸਕਦੀ ਹੈ, ਜਿਸ ਦੀ ਵਜ੍ਹਾ ਨਾਲ ਹਸਪਤਾਲ ਦੇ ਚੱਕਰ ਲੱਗ ਸਕਦੇ ਆ। ਤਾਂ ਧਿਆਨ ਰੱਖਣਾ ਕੀ ਹੈ, ਤੁਸੀਂ ਗੁੜ ਤੇ ਕਣਕ ਧਾਰਮਿਕ ਸਥਾਨ ਤੇ ਹਰ ਐਤਵਾਰ ਦਿੰਦੇ ਰਹਿਣਾ। ਚਾਰ ਕੁ ਐਤਵਾਰ ਆਉਂਦੇ ਆ ਮਹੀਨੇ ਦੇ ਵਿੱਚ, ਸ਼ਾਂਤੀ ਬਣੀ ਰਹੇਗੀ। ਪਿੱਤਲ ਦੇ ਭਾਂਡੇ ਵਿੱਚ ਪਾਣੀ ਪੀਓ, ਅੱਛਾ ਰਹੇਗਾ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਲਈ ਤੀਜੇ ਖਾਨੇ ਦਾ ਮਾਲਕ ਗਿਆ ਸੱਤਵੇਂ ਸਥਾਨ ਵਿੱਚ, ਹਿੰਮਤ ਚਲੇਗੀ ਸੱਤਵੇਂ ਸਥਾਨ ਵਿੱਚ, ਸੌਰੀ ਅੱਠਵੇਂ ਸਥਾਨ ਵਿੱਚ, ਤੁਹਾਡੀ ਰਾਸ਼ੀ ਤੋਂ ਅੱਠਵੇਂ ਸਥਾਨ ਵਿੱਚ ਚਲਾ ਗਿਆ। ਪਹਿਲਾਂ ਸੱਤਵੇਂ ਸੀ, ਅੱਛਾ ਸੀ, ਤੇ ਹੁਣ ਚਲੇ ਗਿਆ ਅੱਠਵੇਂ, ਹਿੰਮਤ ਖੂਹ 'ਚ ਚਲੇਗੀ, ਥੋੜਾ ਲੇਜ਼ੀਪਨ ਵੱਧ ਜਾਏਗਾ। ਕੁਛ ਨਾ ਕੁਛ ਇਦਾਂ ਦੀਆਂ ਖਬਰਾਂ ਇਸ ਮਹੀਨੇ ਸੁਣਨੀਆਂ ਪੈ ਸਕਦੀਆਂ ਨੇ ਕਿ ਥੋੜਾ ਕੰਮ ਖਰਾਬ ਹੋ ਗਿਆ, ਕੁਝ ਇਦਾਂ ਹੋ ਗਿਆ, ਕੀ ਕਰੀਏ, ਜਾਂ ਕਨਫਿਊਜ਼ ਰਹੋਗੇ ਡਿਸੀਜਨ ਲੈਣ ਦੇ ਵਿੱਚ। ਪਰਾਕਰਮ ਸਥਾਨ ਦਾ ਮਾਲਕ ਹੈ, ਛੋਟੇ ਵੱਡੇ ਭਾਈ ਭੈਣ ਨਾਲ ਸੰਬੰਧ ਵਿਗੜਨ ਵਾਲੇ ਆ ਤੁਹਾਡੇ, ਉਹਨਾਂ ਨਾਲ ਬਹਿਸਬਾਜ਼ੀ ਵਧਣ ਵਾਲੀ ਹੈ ਜਾਂ ਕਿਸੇ ਪ੍ਰਾਪਰਟੀ ਨੂੰ ਲੈ ਕੇ ਝਗੜਾ ਵਧਣ ਵਾਲਾ, ਪਤਾ ਲੱਗ ਗਿਆ ਨਾ। ਤਾਂ ਇਸ ਕਰਕੇ ਸਹਿਜਤਾ ਨਾਲ ਟਾਈਮ ਕੱਢਣਾ, ਹਰ ਜਗ੍ਹਾ ਤੇ ਆਪਣੀ ਜੋ ਹੈ ਬਿਨਾਂ ਮੰਗੇ ਸਲਾਹ ਨਹੀਂ ਦੇਣੀ, ਦੋਸਤ ਮਿੱਤਰਾਂ ਨਾਲ ਧੋਖੇ ਤੋਂ ਬਚਣਾ, ਨਸ਼ੇ ਤੋਂ ਦੂਰੀ ਬਣਾ ਕੇ ਰੱਖਣੀ ਹੈ ਤੇ ਨਾਲ ਹੀ ਗਊਸ਼ਾਲਾ ਤੁਸੀਂ ਹਰਾ ਚਾਰਾ ਪਾਉਂਦਾ ਰਹਿਣਾ ਹੈ। ਤਾਂ ਸੂਰਜ ਅੱਠਵੇਂ ਸਥਾਨ ਦਾ ਫਲ ਅਸ਼ੁਭ ਨਹੀਂ ਹੋਏਗਾ ਤੇ ਉਹ ਜਿੰਨੀ ਕੁ ਐਨਰਜੀ ਹੈ ਉਨੀ ਕੁ ਤੁਹਾਨੂੰ ਮਿਲਦੀ ਰਹੇਗੀ। ਤਾਂ ਉਸ ਦੇ ਲਈ ਤੁਸੀਂ ਤੀਜੇ ਖਾਨੇ ਦੇ ਮਾਲਕ ਨੂੰ ਸ਼ੁਭ ਕਰਨ ਦੇ ਲਈ ਕਦੇ-ਕਦੇ ਆਪਣੇ ਇਸ਼ਟ ਦੇ ਪੀਲੇ ਫੁੱਲ ਵੀ ਚੜਾਓ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਮਾਘ ਦਾ ਮਹੀਨਾ ਸ਼ੁਭ ਜਾਏਗਾ। ਮੈਡੀਟੇਸ਼ਨ ਕਰਨੀ ਤੁਹਾਡੇ ਲਈ ਬੜੀ ਅੱਛੀ ਰਹੇਗੀ ਤੇ ਨਾਲ ਕਿਉਂਕਿ ਸੱਤਵੇਂ ਸਥਾਨ ਵਿੱਚ ਤੁਹਾਡੇ ਧਨ ਸਥਾਨ ਦਾ ਮਾਲਕ ਚਲਾ ਗਿਆ ਤਾਂ ਬਿਜ਼ਨਸ ਵਿੱਚ ਪੈਸਾ ਇਨਵੈਸਟ ਹੋਏਗਾ। ਕੋਈ ਆਫਰ ਆ ਸਕਦੀ ਹੈ ਤੁਹਾਨੂੰ ਪਾਰਟਨਰਸ਼ਿਪ ਵਿੱਚ ਕੰਮ ਕਰਨ ਦੀ, ਜੋ ਤੁਹਾਨੂੰ ਅਸੈਪਟ ਕਰ ਲੈਣੀ ਚਾਹੀਦੀ ਹੈ। ਪਰ ਸ਼ਨੀ ਦੇ ਘਰ 'ਚ ਸੂਰਜ ਹੈ ਤੇ ਅਗਲੇ ਖਾਨੇ ਵਿੱਚ ਸ਼ਨੀ ਮਹਾਰਾਜ ਕੁੰਭ ਰਾਸ਼ੀ 'ਚ ਬੈਠੇ ਨੇ, ਤਾਂ ਵਾਹਨ ਧਿਆਨ ਨਾਲ ਚਲਾਉਣਾ ਹੈ, ਸੱਟ ਚੋਟ ਦਾ ਭੈ ਬਣੇਗਾ, ਗੱਡੀ ਦਾ ਨੁਕਸਾਨ ਤੇ ਤੁਹਾਡੇ ਆਪਣਾ ਵੀ ਨੁਕਸਾਨ ਹੋ ਸਕਦਾ ਹੈ। ਜਲਦਬਾਜ਼ੀ 'ਚ ਕੋਈ ਇਸ ਮਹੀਨੇ ਫੈਸਲਾ ਨਹੀਂ ਕਰਨਾ, ਖਿਝਣਾ ਬਿਲਕੁਲ ਨਹੀਂ, ਗੁੱਸਾ ਬਹੁਤ ਹੀ ਜ਼ਿਆਦਾ ਆਏਗਾ। ਨਮਕ ਦਾ ਸੇਵਨ ਘੱਟ ਕਰੋਗੇ ਤਾਂ ਸੂਰਜ ਸ਼ੁਭ ਫਲ ਤੇ ਧਨ ਵੱਲੋਂ ਤੁਹਾਨੂੰ ਸੌਖਾ ਕਰ ਦੇਵੇਗਾ। ਲੀਓ ਸਿੰਘ ਰਾਸ਼ੀ ਵਾਲੇ, ਤੁਹਾਡੇ ਲਗਨ ਤੁਹਾਡੀ ਰਾਸ਼ੀ ਦਾ ਮਾਲਕ ਤੁਹਾਡੀ ਲਗਨ ਤੁਹਾਡੀ ਰਾਸ਼ੀ ਤੋਂ ਛੇਵੇਂ ਸਥਾਨ ਵਿੱਚ ਗਿਆ। ਛੇਵੇਂ ਸੂਰਜ ਰੋਗ ਬਿਮਾਰੀ ਤੇ ਚਿੰਤਾ ਘਟਾਉਂਦਾ ਹੈ, ਪਰ ਕਿਉਂਕਿ ਸ਼ਨੀ ਦੇ ਘਰ ਚ ਗਿਆ ਤਾਂ ਇਸ ਕਰਕੇ ਜੀਵਨ ਸਾਥੀ ਨਾਲ ਉਲਝੇਵੇਂ ਕੁਝ ਨਾ ਕੁਝ ਵੱਧ ਸਕਦੇ ਆ, ਤਾਂ ਧਿਆਨ ਰੱਖਣ ਵਾਲੀ ਗੱਲ। ਆਪਾਂ ਸਿਰਫ ਧਿਆਨ ਰੱਖਣ ਵਾਲੀਆਂ ਗੱਲਾਂ ਦੱਸੀਆਂ, ਚੰਗਾ ਕੁਦਰਤ ਨੇ ਕਰਦੇ ਰਹਿਣਾ, ਪਰ ਕਿੱਥੇ ਬਚਣਾ ਹੈ ਆਪਾਂ ਸਿਰਫ ਬਚਾਓ ਵਾਲੀਆਂ ਚੀਜ਼ਾਂ ਦੱਸਣੀਆਂ, ਠੀਕ ਹੈ। ਤਾਂ ਕੀ ਕਰਨਾ ਤੁਸੀਂ, ਕੀੜਿਆਂ ਨੂੰ ਸ਼ੱਕਰ ਆਟਾ ਪਾਉਂਦੇ ਰਹਿਣਾ। ਕੀੜੇ ਕਿਹਦੇ ਆ? ਸ਼ਨੀ ਦੇ ਆ, ਤੇ ਸ਼ਨੀ ਦੇ ਘਰ ਚ ਕੌਣ ਹੈ? ਸੂਰਜ। ਤੇ ਕੀੜਿਆਂ ਨੂੰ ਸ਼ੱਕਰ ਆਟਾ ਪਾਓ, ਸ਼ੁਭ ਹੋ ਜਾਏਗਾ, ਚੰਗਾ ਹੋ ਜਾਏਗਾ, ਤੁਹਾਡਾ ਆਪਣੀ ਵੀ ਸਿਹਤ ਸਹੀ ਰਹੇਗੀ। ਨਹੀਂ ਤਾਂ ਕਿਸੇ ਨਾ ਕਿਸੇ ਤਰ੍ਹਾਂ ਦੇ ਰੋਗ ਬਿਮਾਰੀ ਦੀ ਚਿੰਤਾ ਮਨ ਨੂੰ ਪਰੇਸ਼ਾਨ ਕਰੇਗੀ, ਪਰ ਵਿਰੋਧੀ ਤੁਹਾਡੇ ਖਿਲਾਫ ਕੁਝ ਵੀ ਨਹੀਂ ਕਰ ਸਕਣਗੇ ਇਸ ਮਹੀਨੇ। ਲੋਨ ਲੈਣ ਬਾਰੇ ਸੋਚ ਰਹੇ ਹੋ ਤਾਂ ਹੋ ਜਾਏਗਾ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲੇ, ਕੰਨਿਆ ਰਾਸ਼ੀ ਵਾਲਿਆਂ ਦੇ ਔਲਾਦ ਦੇ ਖਾਨੇ ਵਿੱਚ, ਸੋਚ ਦੇ ਖਾਨੇ ਵਿੱਚ ਬਾਰ੍ਹਵੇਂ ਖਾਨੇ ਦਾ ਮਾਲਕ ਆ ਕੇ ਬੈਠ ਗਿਆ। ਔਲਾਦ ਦੁਆਰਾ ਕੋਈ ਨਾ ਕੋਈ ਖੱਜਲ ਖੁਆਰੀ ਵੱਧ ਸਕਦੀ ਹੈ, ਬਹਿਸਬਾਜ਼ੀ ਜਾਂ ਕੁਝ ਪਰੇਸ਼ਾਨੀਆਂ। ਔਲਾਦ ਦੇ ਭਵਿੱਖ ਨੂੰ ਲੈ ਕੇ ਥੋੜੀਆਂ ਚਿੰਤਾ ਰਹਿਣਗੀਆਂ, ਪੇਟ 'ਚ ਥੋੜੀ ਗਰਮੀ ਰਹੇਗੀ ਤਾਂ ਗਰਮ ਚੀਜ਼ਾਂ ਤੋਂ ਥੋੜਾ ਪਰਹੇਜ਼ ਕਰੋ।
ਠੀਕ। ਤੇ ਦੂਜਾ, ਸੂਰਜ ਨੂੰ ਸ਼ੁਭ ਕਰਨ ਦੇ ਲਈ ਗੁੜ ਖਾ ਕੇ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰਨ ਤੇ ਬਾਰ੍ਹਵੇਂ ਖਾਨੇ ਦਾ ਮਾਲਕ ਸੋਚ 'ਚ ਖਰਚਿਆਂ ਦੀ ਵਜ੍ਹਾ ਨਾਲ ਪਰੇਸ਼ਾਨੀ ਘਰ ਵਿੱਚ ਨਹੀਂ ਕਰਾਏਗਾ। ਲਿਬਰਾ ਤੁਲਾ ਰਾਸ਼ੀ ਵਾਲੇ, ਚੌਥੇ ਸਥਾਨ ਵਿੱਚ ਗਿਆ ਜੀ ਸੂਰਜ, ਚੌਥੇ ਸੁੱਖ ਸਥਾਨ ਦਾ ਮਾਲਕ ਹੈ, ਇਨਕਮ ਦਾ ਮਾਲਕ ਸੁੱਖ ਸਥਾਨ 'ਚ ਚਲਾ ਗਿਆ। ਵਾਹਨ ਗੱਡੀ ਲਈ ਚੰਗਾ, ਵਿਦੇਸ਼ ਲਈ ਚੰਗਾ, ਬਾਹਰ ਜਾਣ ਲਈ ਚੰਗਾ, ਵੀਜ਼ਾ ਲੱਗ ਜਾਏਗਾ, ਬਾਹਰ ਯਾਤਰਾ ਹੋਏਗੀ। ਬਸ ਮਾਤਾ ਦੀ ਸਿਹਤ ਦਾ ਧਿਆਨ ਰੱਖਣਾ। ਅਗਰ ਹਸਪੀਟਲ ਦੇ ਚੱਕਰ ਜ਼ਿਆਦਾ ਲੱਗਣ ਤਾਂ ਗੁੜ ਕਦੇ-ਕਦੇ ਧਾਰਮਿਕ ਸਥਾਨ ਤੇ ਜਾਂ ਜਲ ਪ੍ਰਵਾਹ ਕਰਦੇ ਜਾਓ, ਸੂਰਜ ਨੂੰ ਬਲ ਮਿਲੇਗਾ, ਸੂਰਜ ਸ਼ਾਂਤ ਰਹੇਗਾ ਤੇ ਸ਼ਨੀ ਦਾ ਨੁਕਸਾਨ ਮਾਤਾ ਦਾ ਨਹੀਂ ਕਰੇਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਮਾਘ ਦਾ ਮਹੀਨਾ ਜਾਏਗਾ ਠੀਕ ਠਾਕ। ਹਿੰਮਤ ਨਾਲ ਕੀਤੇ ਕੰਮ ਪੂਰੀ ਤਰ੍ਹਾਂ ਨਾਲ ਸਕਸੈਸ ਹੋ ਜਾਣਗੇ। ਪਿਤਾ ਨਾਲ ਸੰਬੰਧਾਂ ਵਿੱਚ ਸੁਧਾਰ ਹੋਏਗਾ। ਤਾਂਬੇ ਦਾ ਪੈਸਾ ਆਪਣੇ ਕੋਲ ਰੱਖਣਾ, ਆਪਣੇ ਇਸ਼ਟ ਨੂੰ ਪੀਲੇ ਫੁੱਲ ਚੜਾਉਂਦੇ ਰਹਿਣਾ ਤੇ ਹਿੰਮਤ, ਹਿੰਮਤ ਮਤਲਬ ਕਿਸੇ ਕੰਮ ਲਈ ਨਵੀਂ ਕੀਤੀ ਸ਼ੁਰੂਆਤ ਤੁਹਾਨੂੰ ਬੁਲੰਦੀਆਂ ਤੇ ਲਿਜਾ ਸਕਦੀ ਹੈ। ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਆਪਣੇ ਸਰਕਲ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਨਾ ਨਹੀਂ ਹੈ, ਥੋੜਾ ਗੁੱਸੇ ਤੇ ਕੰਟਰੋਲ ਰੱਖਣਾ ਹੈ, ਕਾਲਾ ਨੀਲਾ ਰੰਗ ਘੱਟ ਪਾਉਣਾ ਹੈ। ਤਾਂ ਸਮਝੋ ਮਕਰ ਰਾਸ਼ੀ ਵਿੱਚ ਬੈਠਾ ਹੋਇਆ ਸੂਰਜ ਤੀਸਰੇ ਖਾਨੇ ਵਿੱਚ ਗਰਮੈਸ਼, ਗਰਮੀ ਤਾਂ ਦਿਮਾਗ ਤੇ ਨਹੀਂ ਹੋਣ ਦੇਗਾ ਅਗਰ ਤੁਸੀਂ ਸਹੀ ਤਰੀਕੇ ਨਾਲ ਚੱਲਦੇ ਹੋ, ਪਰ ਨਾਲ ਹੀ ਆਪਣੇ ਇਸ਼ਟ ਨੂੰ ਪੀਲੇ ਫੁੱਲ ਚੜਾਉਣ ਤੇ ਬ੍ਰਹਿਸਪਤ ਦਾ ਸਾਥ ਮਿਲ ਜਾਏਗਾ, ਤੁਹਾਡੀ ਸੋਚ ਨਾਲ ਸਹੀ ਸਾਥ ਦੇਵੇਗੀ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਲਈ ਕਿਵੇਂ ਜਾਏਗਾ ਮਾਘ ਦਾ ਮਹੀਨਾ? ਸੂਰਜ ਮਹਾਰਾਜ ਤੁਹਾਡੀ ਕਿਸਮਤ ਦੇ ਮਾਲਕ ਆ ਕੇ ਬੈਠ ਗਏ ਦੂਸਰੇ ਸਥਾਨ ਵਿੱਚ, ਧਨ ਸਥਾਨ ਵਿੱਚ। ਪੈਸੇ ਦੀ ਥੋੜੀ ਸ਼ਾਰਟੇਜ ਹੋਏਗੀ ਜੀ ਹਾਂ, ਕਿਉਂਕਿ ਤੁਹਾਡੇ ਨੌਵੇਂ ਸਥਾਨ ਦੇ ਮਾਲਕ ਹੈ ਤੇ ਆਪਣੇ ਤੋਂ ਜੋ ਹੈ ਧਨ ਸਥਾਨ ਵਿੱਚ ਬੈਠ ਕੇ ਪੈਸੇ ਦੀ ਸ਼ਾਰਟੇਜ ਹੋ ਸਕਦੀ ਹੈ, ਪਰ ਕਿਸਮਤ ਤੇ ਭਰੋਸਾ ਤੁਹਾਡਾ ਪੂਰਾ ਵਧਣ ਵਾਲਾ। ਜਦੋਂ ਤੱਕ ਬੁੱਧ ਉੱਥੇ ਨਹੀਂ ਆ ਜਾਂਦਾ, ਉਦੋਂ ਤੱਕ ਤੁਸੀਂ ਜਰ ਜੋਰੂ ਜ਼ਮੀਨ ਦੇ ਝਗੜੇ ਤੋਂ ਬਚਣਾ ਹੈ। ਕਿਸੇ ਨਾ ਕਿਸੇ ਤਰ੍ਹਾਂ ਨਾਲ ਕੋਈ ਕੇਸ, ਕੋਈ ਸਰਕਾਰੀ ਚਿੱਠੀ ਆ ਸਕਦੀ ਆ, ਤਾਂ ਹਰ ਤਰ੍ਹਾਂ ਦਾ ਲੀਗਲ ਕੰਮ ਕਰੋ, ਇਲੀਗਲ ਕੰਮ ਕੀਤੇ ਨਹੀਂ ਕਿ ਸਮਝੋ ਚਿੱਠੀ ਆਈ ਨਹੀਂ। ਤਾਂ ਇਹ ਧਿਆਨ ਰੱਖਣਾ ਤੁਸੀਂ ਧਨੂ ਰਾਸ਼ੀ ਵਾਲਿਆਂ ਨੇ, ਇਹ ਬਚ ਕੇ ਰਹਿਣਾ ਹੈ ਇਸ ਮਹੀਨੇ, ਧਿਆਨ ਰੱਖੋ, ਠੀਕ ਹੈ। ਤੇ ਬਦਾਮ ਕਦੇ-ਕਦੇ ਮੰਦਰ ਰੱਖਦੇ ਰਹੋ, ਬਦਾਮ ਸ਼ਨੀ ਦੇ ਆ, ਸ਼ਨੀ ਸ਼ਾਂਤ ਰਹੇਗਾ, ਸ਼ਨੀ ਦੇ ਘਰ ਸੂਰਜ ਪਰੇਸ਼ਾਨ ਨਹੀਂ ਹੋਏਗਾ। ਤੇ ਸੂਰਜ ਕੋਈ ਸਰਕਾਰੀ ਚਿੱਠੀ ਨੋਟਿਸ ਆ ਰਿਹਾ ਹੋਵੇ ਤਾਂ ਬਦਾਮ ਨਾਰੀਅਲ ਕਦੇ-ਕਦੇ ਜਲ ਪ੍ਰਵਾਹ ਵੀ ਕਰ ਸਕਦੇ ਹੋ। ਅਕਿਊਰਸ ਸੌਰੀ ਕੈਪਰੀਕੌਰਨ ਮਕਰ ਰਾਸ਼ੀ ਵਾਲੇ, ਮਕਰ ਰਾਸ਼ੀ ਵਾਲਿਆਂ ਦੇ ਲਈ ਅਸ਼ਟ ਅਸ਼ਟਮੇਸ਼ ਲਗਨ ਚ ਆ ਗਿਆ, ਅੱਠਵੇਂ ਖਾਨੇ ਦਾ ਮਾਲਕ ਲਗਨ ਚ। ਕੌਨਫੀਡੈਂਸ ਤਾਂ ਚਲੋ ਬਣਿਆ, ਸਰਕਾਰੀ ਲੋਕਾਂ ਨਾਲ ਸੰਬੰਧ ਵੀ ਅੱਛੇ ਬਣੇ, ਪਰ ਅੱਠਵੇਂ ਖਾਨੇ ਦਾ ਮਾਲਕ ਹੈ ਤਾਂ ਥੋੜਾ ਦਿਮਾਗ ਨੂੰ ਤੇ ਘੁਮਾਏਗਾ, ਥੋੜਾ ਗੁੱਸਾ ਵੀ ਬੜਾਏਗਾ। ਹਰ ਕਿਤੇ ਕਿਸੇ ਤੇ ਵਿਸ਼ਵਾਸ ਕਰਨ ਦਾ ਤੁਹਾਡਾ ਮਨ ਉਚਾਟ ਹੋ ਜਾਏਗਾ ਕਿ ਨਹੀਂ ਜੀ, ਇਹ ਤਾਂ ਵਾਧੂ ਗੱਲਾਂ ਹੀ ਕਰਦੇ ਆ, ਇਹਨਾਂ ਨੇ ਕੁਝ ਨਹੀਂ ਕਰਨਾ, ਐਦਾਂ ਦੀ ਸੋਚ ਦਿਮਾਗ ਤੇ ਬਣਨ ਵਾਲੀ ਹੈ। ਜਦੋਂ ਤੱਕ ਬੁੱਧ ਨਾਲ ਨਹੀਂ ਆ ਜਾਂਦਾ, ਉਦੋਂ ਤੱਕ ਨਵੇਂ ਡਿਸੀਜਨ ਤੁਸੀਂ ਵੀ ਨਹੀਂ ਲੈਣੇ।
ਸੂਰਜ ਤੁਹਾਡਾ ਮਿੱਤਰ ਨਹੀਂ ਹੈ, ਇਸ ਕਰਕੇ ਜ਼ਿਆਦਾ ਗੁੱਸੇ ਦੀ ਵਜ੍ਹਾ ਨਾਲ ਸਰੀਰ ਤੇ ਨਾਲ ਪਰੇਸ਼ਾਨੀ ਪਰਿਵਾਰ ਵੱਲ ਹੋ ਸਕਦੀ ਹੈ। ਖਾਸ ਤੌਰ ਤੇ ਅਗਰ ਬੀਪੀ ਵਗੈਰਾ ਵੱਧਦਾ ਹੈ ਤੁਹਾਡਾ ਤਾਂ ਗੋਲੀ ਟਾਈਮ ਸਿਰ ਲੈਂਦੇ ਰਹੋ। ਸਿਰ 'ਚ ਦਰਦ ਹੋਵੇ ਤਾਂ ਧੁੱਪ 'ਚ ਸਿਰ ਢੱਕ ਕੇ ਰੱਖੋ, ਅਗਰ ਧੁੱਪ ਨਿਕਲੇ ਤਾਂ ਜ਼ਰੂਰ ਸਿਰ ਢੱਕ ਕੇ ਰੱਖਣਾ, ਤਾਂ ਸੂਰਜ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਕਰੇਗਾ। ਅਕਿਊਰਸ ਕੁੰਭ ਰਾਸ਼ੀ ਵਾਲੇ। ਕੁੰਭ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਜੋ ਦੇਖਿਆ ਜਾਵੇ ਤਾਂ ਸੂਰਜ ਬਾਰ੍ਹਵੇਂ ਸਥਾਨ ਵਿੱਚ ਗਿਆ, ਸੱਤਵੇਂ ਖਾਨੇ ਦਾ ਮਾਲਕ, ਤਾਂ ਲਾਈਫ ਪਾਰਟਨਰ ਨਾਲ ਝਗੜਾ ਤੁਹਾਡਾ ਵਧਣ ਵਾਲਾ ਹੈ, ਪਰੇਸ਼ਾਨੀਆਂ ਵਧਣ ਵਾਲੀਆਂ। ਕੋਈ ਬਦਨਾਮੀ ਹੋਵੇ ਤਾਂ ਬਚਣਾ ਜ਼ਰੂਰ ਹੈ, ਬਦਨਾਮੀ ਤੋਂ ਬਚਣਾ ਹੀ ਹੈ, ਹੋਣੀ ਕਾਹਦੇ ਆ, ਹੋਵੇਗੀ ਨਹੀਂ। ਅਗਰ ਤੁਸੀਂ ਸੂਰਜ ਦੀ ਐਨਰਜੀ ਨੂੰ ਸ਼ੁਭ ਕਰਨਾ ਤਾਂ ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਮਾਰੋ, ਨਹੀਂ ਤਾਂ ਹਸਪੀਟਲ ਜਾਣਾ ਪੈ ਸਕਦਾ ਅੱਖਾਂ ਚੈੱਕ ਕਰਾਉਣ ਵਾਸਤੇ। ਇੱਕ ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਮਾਰੋ, ਦੂਜਾ ਬਾਂਦਰਾਂ ਨੂੰ ਕੁਝ ਨਾ ਕੁਝ ਖਾਣ ਨੂੰ ਦਿਓ, ਤੇ ਤੀਜਾ ਜੀਵਨ ਸਾਥੀ ਨਾਲ ਸੰਬੰਧ ਮਧੁਰਤਾ ਨਾਲ ਰੱਖੋ, ਇਹ ਮਹੀਨਾ ਕੱਢੋ, ਪਰੇਸ਼ਾਨੀ ਵਾਲਾ ਹੈ। ਅਗਲੀ ਰਾਸ਼ੀ ਪਾਈਸਿਸ ਮੀਨ ਰਾਸ਼ੀ ਵਾਲੇ। ਮੀਨ ਰਾਸ਼ੀ ਵਾਲਿਆਂ ਦੇ ਲਈ ਇਨਕਮ ਸਥਾਨ ਵਿੱਚ ਛੇਵੇਂ ਖਾਨੇ ਦਾ ਮਾਲਕ। ਲੋਨ ਲੈਣ ਬਾਰੇ ਸੋਚੋਗੇ, ਲੋਨ ਤੇ ਕੋਈ ਚੀਜ਼ ਲੈਣ ਬਾਰੇ ਸੋਚ ਰਹੇ ਹੋ ਤਾਂ ਉਹ ਹੋ ਜਾਏਗੀ। ਕੋਈ ਨਵਾਂ ਕੰਮ ਕਾਰ ਵੀ ਤੁਸੀਂ ਘਰ ਤੇ ਲੋਨ ਲੈਣਾ ਜਾਂ ਕੋਈ ਕੰਸਟਰਕਸ਼ਨ ਦਾ ਕੰਮ ਕਰਾਉਣਾ ਤਾਂ ਇਹ ਮਹੀਨੇ ਲਈ ਚੰਗਾ ਹੀ ਹੈ। ਸਾਰੇ ਕੰਮ ਹੋਣ ਇਸ ਦੇ ਲਈ ਤਾਂਬੇ ਦਾ ਪੈਸਾ ਆਪਣੇ ਕੋਲ ਰੱਖਣਾ ਹੈ ਸੂਰਜ ਨੂੰ ਸ਼ੁਭ ਕਰਨ ਲਈ, ਕਿਉਂਕਿ ਗਿਆਰ੍ਹਵੇਂ ਸਥਾਨ ਵਿੱਚ ਸੂਰਜ ਸ਼ੁਭ ਫਲ ਦੇਵੇ, ਪਿਤਾ ਦੀ ਸਿਹਤ ਵੀ ਅੱਛੀ ਰੱਖੇ, ਪਿਤਾ ਤੇ ਪਰਿਵਾਰ ਦਾ ਸਾਥ ਵੀ ਮਿਲੇ, ਤਾਂ ਉਸ ਦੇ ਲਈ ਤੁਸੀਂ ਸੂਰਜ ਨੂੰ ਸ਼ੁਭ ਕਰਨ ਦੇ ਲਈ ਸ਼ਨੀ ਦੇ ਘਰ 'ਚ ਹੈ ਤਾਂ ਹਰੀਆਂ ਸਬਜ਼ੀਆਂ ਦਿਓ, ਤਾਂ ਬੁੱਧ ਨੂੰ ਸ਼ਾਂਤ ਕਰੋ, ਹਰੀਆਂ ਸਬਜ਼ੀਆਂ ਧਾਰਮਿਕ ਸਥਾਨ ਤੇ ਦਿਓ, ਤੇ ਨਾਲ ਛੇਵੇਂ ਖਾਨੇ ਦਾ ਕਿਉਂਕਿ ਬਿਜ਼ਨਸ ਦਾ ਕਾਰਕ ਹੈ ਬੁੱਧ ਤੇ ਉਹ ਉੱਥੇ ਕੇਤੂ ਮਹਾਰਾਜ ਬਿਰਾਜਮਾਨ ਹੈ, ਤਾਂ ਨਾਲ ਹੀ ਬ੍ਰਹਿਸਪਤ ਵੀ ਸ਼ੁਭ ਰਹੇ, ਤਾਂ ਪੀਲੀ ਦਾਲ ਤੇ ਹਰੀਆਂ ਸਬਜ਼ੀਆਂ ਮਾਘ ਦੇ ਮਹੀਨੇ ਧਾਰਮਿਕ ਸਥਾਨ ਤੇ ਦੇਣ ਤੇ ਤੁਹਾਨੂੰ ਸ਼ੁਭ ਫਲ ਜ਼ਰੂਰ ਮਿਲੇਗਾ। ਇਹ ਸੀ ਬਾਰਾਂ ਰਾਸ਼ੀਆਂ ਲਈ ਮਾਘ ਦਾ ਮਹੀਨਾ ਕਿਸ ਤਰ੍ਹਾਂ ਜਾਏਗਾ। ਹੁਣ ਜਾਣਦੇ ਹਾਂ ਮਕਰ ਸੰਕ੍ਰਾਂਤੀ ਤੇ ਕੀ ਕਰਨਾ ਹੈ। ਸੁਣੋ, ਇਸ ਦਿਨ ਜ਼ਰੂਰਤਮੰਦ ਨੂੰ ਤਿਲਾਂ ਦਾ ਦਾਨ ਕਰਨਾ, ਕਾਲੇ ਚਿੱਟੇ ਤਿਲਾਂ ਦਾ ਦਾਨ ਕਰਨਾ ਜਾਂ ਗੁੜ ਤੇ ਤਿਲ ਦੇਣੇ, ਧਾਰਮਿਕ ਸਥਾਨ ਤੇ ਰੱਖਣੇ ਸ਼ੁਭ ਫਲ ਦਿੰਦੇ ਆ। ਤੇ ਨਾਲ ਹੀ ਆਟਾ ਘਿਓ ਦਾ ਦਾਨ ਕਰਨਾ ਵੀ ਕਹਿੰਦੇ ਸ਼ੁਭ ਮੰਨਿਆ ਜਾਂਦਾ ਹੈ। ਉੜਦ ਦੀ ਦਾਲ, ਉੜਦ ਦੀ ਦਾਲ ਦੀ ਖਿਚੜੀ ਬਣਾ ਕੇ ਖਾਣੀ ਬੜੀ ਸ਼ੁਭ ਮੰਨੀ ਜਾਂਦੀ ਹੈ, ਜਾਂ ਤੁਸੀਂ ਚਨੇ ਦੀ ਦਾਲ ਦੀ ਖਿਚੜੀ ਵੀ ਬਣਾ ਸਕਦੇ ਹੋ, ਮਤਲਬ ਪੀਲੀ ਦਾਲ ਵਾਲੀ ਖਿਚੜੀ ਵੀ ਬਣਾ ਸਕਦੇ ਹੋ, ਜਾਂ ਉੜਦ ਦੀ ਦਾਲ ਦੀ ਖਿਚੜੀ ਦਾ ਮੱਥਾ ਵੀ ਟੇਕ ਸਕਦੇ ਹੋ, ਪੰਛੀਆਂ ਨੂੰ ਵੀ ਪਾ ਸਕਦੇ ਹੋ, ਖਿਲਾ ਸਕਦੇ ਹੋ। ਕਹਿੰਦੇ ਆ ਪੋਹ ਰਿੱਧੀ ਤੇ ਮਾਘ ਖਾਧੀ, ਇੱਕ ਦਿਨ ਪਹਿਲਾਂ ਬਣਾ ਲੈਣਾ, ਬੜੀ ਸ਼ੁਭ ਫਲ ਦਿੰਦੀ। ਸਰਸੋਂ ਦਾ ਤੇਲ ਦੀਆਂ ਪੂੜੀਆਂ ਬਣਾ ਕੇ, ਮਤਲਬ ਸਰੋਂ ਦੇ ਤੇਲ ਦੀਆਂ ਪੂੜੀਆਂ ਬਣਾ ਕੇ ਆਪ ਵੀ ਖਾਓ ਤੇ ਕਾਲੇ ਕੁੱਤੇ ਨੂੰ ਪਾਓ। ਦੇਖੋ ਤਾਂ ਸਹੀ, ਸ਼ਨੀ ਦੇ ਘਰ ਸੂਰਜ ਆਹ ਸ਼ੁਭ ਫਲ ਨਹੀਂ ਦੇਗਾ। ਤੇ ਨਾਲ ਸੁਬਹ ਇਸ਼ਨਾਨ ਕਰਕੇ ਭਗਵਾਨ ਸੂਰਜ ਦੀ ਮੂਰਤੀ ਤੇ ਫੁੱਲ ਚੜਾਣੇ ਸ਼ੁਭ ਮੰਨੇ ਜਾਂਦੇ ਆ, ਵਿਸ਼ਨੂੰ ਭਗਵਾਨ ਦੇ ਕਹਿੰਦੇ ਆ।
ਮਾਘ ਦੇ ਮਹੀਨੇ ਜਾਨੀ ਮਕਰ ਸੰਕ੍ਰਾਂਤੀ ਤੇ ਬਹੁਤ ਸਾਰੇ ਲੋਕ ਪਤੰਗ ਵੀ ਚੜਾਉਂਦੇ ਆ। ਦੇਖੋ, ਪਤੰਗ ਧਿਆਨ ਨਾਲ ਚੜਾਉਣੇ ਆ, ਆ ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਐਵੇਂ ਕਿਸੇ ਦਾ ਨੁਕਸਾਨ ਕਰਕੇ ਕਾਹਦੀਆਂ ਖੁਸ਼ੀਆਂ, ਹਨਾ? ਪੰਛੀ ਆ ਰਹੇ ਆ ਵਿੱਚ, ਵਿਚਾਰੇ ਜ਼ਖਮ ਹੁੰਦੇ ਜਾ ਰਹੇ ਆ, ਤਾਂ ਆਪਣੇ ਬੱਚਿਆਂ ਨੂੰ ਰੋਕੋ ਕਿ ਉਹ ਚਾਈਨਾ ਡੋਰ ਦੀ ਵਰਤੋਂ ਨਾ ਕਰਨ। ਥੋੜੇ ਪਲ ਦੀ ਖੁਸ਼ੀ ਕਿ ਕੱਟ ਤਾਂ ਕੱਟ ਤਾਂ ਕਰਕੇ ਕਿ ਅਸੀਂ ਦੇ ਬੜੀ ਉੱਤੇ ਉਹ ਕਰ ਲੈਂਦੇ ਆ, ਹਨਾ, ਪਰ ਇਹ ਆ ਕਿ ਕਿਸੇ ਦਾ ਨੁਕਸਾਨ ਹੋ ਸਕਦਾ ਹੈ। ਇੱਕ ਗੱਲ ਹੋਰ, ਮਕਰ ਸੰਕ੍ਰਾਂਤੀ ਤੇ ਕੀ ਨਹੀਂ ਕਰਨਾ। ਮਕਰ ਸੰਕ੍ਰਾਂਤੀ ਤੇ ਖਿਚੜੀ ਤੇ ਚਲੋ ਖਾਣੀ ਹੈ ਤੁਸੀਂ, ਸ਼ੁਭ ਮੰਨੀ ਜਾਂਦੀ ਹੈ, ਤੇ ਅਗਰ ਤੁਸੀਂ ਖੀਰ ਖਾਂਦੇ ਹੋ ਤਾਂ ਉਸ ਵਿੱਚ ਕੇਸਰ ਪਾਉਂਦੇ ਹੋ ਤਾਂ ਬ੍ਰਹਿਸਪਤ ਸ਼ੁਭ ਹੋ ਜਾਂਦਾ ਹੈ। ਪਰ ਇਸ ਦਿਨ ਕਹਿੰਦੇ ਆ ਕਿ ਗੋਭੀ ਨਹੀਂ ਖਾਣੀ ਚਾਹੀਦੀ। ਦੇਖੋ, ਗੋਭੀ ਦੀ ਸਬਜ਼ੀ, ਪੱਤੇ ਵਾਲੀ ਗੋਭੀ ਦੀ ਸਬਜ਼ੀ ਨਹੀਂ ਖਾਣੀ ਚਾਹੀਦੀ, ਤੇ ਕਹਿੰਦੇ ਇਸ ਦਿਨ ਨਾਸ਼ਪਾਤੀ ਵੀ ਨਹੀਂ ਖਾਣੀ ਚਾਹੀਦੀ। ਦੇਖੋ, ਮੈਂ ਕਿਤੋਂ ਪੜ੍ਹਿਆ, ਮੈਨੂੰ ਇਹਦਾ ਲੌਜੀਕ ਕੋਈ ਨਹੀਂ ਪਤਾ, ਕਲੀਅਰ ਗੱਲ ਆ, ਹਨਾ? ਤੇ ਇਹ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਤੇ ਸੂਰਜ ਨੂੰ ਮਜ਼ਬੂਤ ਕਰਨ ਦੇ ਲਈ ਮਕਰ ਸੰਕ੍ਰਾਂਤੀ ਦੇ ਦਿਨ ਤਿਲ ਤੇ ਗੁੜ ਜ਼ਰੂਰ ਖਾਣੇ ਚਾਹੀਦੇ ਆ। ਤਿਲ ਤੇ ਗੁੜ ਵਾਲੀ ਗੱਚਕ ਖਾ ਲਓ, ਸ਼ੁਭ ਮੰਨੀ ਜਾਂਦੀ ਹੈ ਕਹਿੰਦੇ, ਤੇ ਜ਼ਰੂਰ ਖਾਓ, ਫਰਕ ਕੀ ਜਾਂਦਾ, ਐਨਰਜੀ ਮਿਲਦੀ। ਬਾਕੀ ਤੁਸੀਂ ਸਮਝਦਾਰ ਹੋ। ਇੱਕ ਜਨਮ ਪੱਤਰੀ ਸੀ ਅੱਜ, ਆਪਾਂ ਉਹਦੇ ਤੇ ਚਰਚਾ ਕਰ ਲੈਂਦੇ ਆ ਥੋੜੀ ਜੀ। ਰੋਹਿਤ, ਚਲੋ ਮੈਂ ਨਾਮ ਬੋਲਦੀ ਹਾਂ, ਮੈਂ ਭੁੱਲ ਗਈ। ਹਾਂ, ਰੋਹਿਤ ਕੁਮਾਰ ਹੈ, ਵੀਹ ਅਪ੍ਰੈਲ ਦੋ ਹਜ਼ਾਰ ਇੱਕ, ਬਾਹਰ ਬਾਰੇ ਪੁੱਛਿਆ, ਬਾਰਾਂ ਵੱਜ ਕੇ ਪੰਜ ਮਿੰਟ ਤੇ ਦੁਪਹਿਰ ਨੂੰ ਜਨਮ ਹੋਇਆ। ਦੇਖੋ ਬਾਈ, ਬਹੁਤ ਅੱਛੇ ਸਟਾਰ ਹੈ ਤੇਰੇ, ਕਰਕ ਲਗਨ ਹੈ ਰੋਹਿਤ, ਨਾਲ ਹੀ ਸੂਰਜ ਬੁੱਧ ਦੀ ਯੁਤੀ ਹੈ, ਉੱਚ ਦਾ, ਤੇ ਆਉਣ ਵਾਲੇ ਕੱਲ ਨੂੰ ਲੈ ਕੇ ਚਿੰਤਾ ਤੈਨੂੰ ਵਾਧੂ ਰਹਿੰਦੀ ਆ, ਇਮੋਸ਼ਨਲ ਬਹੁਤ ਜ਼ਿਆਦਾ, ਮਾਂ ਨਾਲ ਪੂਰੀ ਅਟੈਚਮੈਂਟ, ਪਰ ਖੁਸ਼ੀਆਂ ਰਾਸ ਕੋਈ ਨਹੀਂ ਆਉਂਦੀਆਂ। ਤਾਂ ਕੀ ਕਰੋ, ਨਮਕ ਦਾ ਡਲਾ ਗਊਸ਼ਾਲਾ ਰੱਖੋ, ਬਾਹਰ ਜਾ ਸਕਦੇ ਹੋ ਪਰ ਇੱਧਰ ਵੀ ਬਹੁਤ ਅੱਛਾ ਹੈ। ਸੂਰਜ ਉੱਚ ਦਾ ਅੱਛੀ ਸੈਟਿੰਗ ਦਿੰਦਾ ਹੈ, ਪਰ ਹਜੇ ਬੱਚਾ ਹੈ ਤੂੰ, ਤੇਈ ਬਾਈ ਤੇਈ ਸਾਲ ਦੀ ਤੇਰੀ ਉਮਰ ਹੈ, ਤਾਂ ਕੋਸ਼ਿਸ਼ ਕਰੋ ਮਾਂ ਦੇ ਪੈਰੀਂ ਹੱਥ, ਪਿਤਾ ਦੇ ਪੈਰੀਂ ਹੱਥ ਲਾਣਾ, ਮੱਥੇ ਤੇ ਦੁੱਧ ਲਾਣਾ, ਰਸੋਈ 'ਚ ਬੈਠ ਕੇ ਰੋਟੀ ਖਾਣਾ, ਸ਼ੁਭਤਾ ਦੇਣਗੇ, ਕੰਮ ਹੋਣ ਰਹਿਣਗੇ, ਕੁਦਰਤ ਰਸਤੇ ਦੇਈ ਜਾਊਗੀ। ਸਮਾਂ ਇਜਾਜ਼ਤ ਦਾ, ਇਹ ਮਹੀਨਾ ਆਪ ਸਭ ਦਾ ਬਹੁਤ ਸ਼ੁਭ ਜਾਵੇ। ਸਤਿ ਸ਼੍ਰੀ ਅਕਾਲ।